ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਮ ਪਾਤਸ਼ਾਹ ਜੀ ਦੇ ਇਹ ਚੌਥਾ ਸ਼ੰਤ ਸ਼ਲੋਕ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸ਼ਬਦ ਦੀ ਸ਼ੰਤ ਦੀ ਰਮਤਾ ਕਰਦੇ ਹੋਏ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਪਾਤਸ਼ਾਹ ਜੀ ਦਾ ਸ਼ਬਦ 445, 54 ਤੇ 55 ਅੰਗ ਤੇ ਪਾਤਸ਼ਾਹ ਜੀ ਦਾ ਸ਼ਬਦ ਸੁਭਾਇਮਾਨ ਹੈ। ਸਤਿਗੁਰੂ ਜੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਛੇਵਾਂ। ਆਸਾ ਰਾਗ ਦੇ ਵਿੱਚ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਸ਼ੰਤ ਸਿਰਲੇਖ ਹੇਠ ਇਹ ਬਾਣੀ ਨੂੰ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਛੇਵੇਂ ਘਰ ਸੁਰ ਤਾਲ ਦੇ ਵਿੱਚ ਸਤਿਗੁਰੂ ਜੀ ਨੂੰ ਗਾਣ ਦੀ ਹਦਾਇਤ ਕਰਦੇ ਹਨ, ਮੰਗਲਾਚਰਨ ਕਰਦੇ ਸ਼ਲੋਕ ਦੀ ਆਰੰਭਤਾ ਕਰਦੇ ਹਨ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਲੀ ਪੂਰਨ ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਸਰੂਪ ਹੈ। ਸਤ ਉਹਦੀ ਮੂਰਤ ਹੈ, ਅਕਾਲ ਤੋਂ ਪਰੇ ਹੈ। ਗੁਰ ਪ੍ਰਸਾਦ ਤੋਂ ਭਾਵ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮੇਸ਼ਰ ਦੀ ਪ੍ਰਾਪਤੀ ਹੈ ਜੀ। ਸ਼ਲੋਕ, ਇਹ ਸ਼ੰਤ ਦੀ ਰਮਤਾ ਸ਼ਲੋਕ ਤੋਂ ਮਹਾਰਾਜ ਜੀ ਕਰਦੇ ਹਨ। ਸ਼ਲੋਕ ਦੇ ਪੰਕਤੀ ਦੇ ਵਿੱਚ ਮਹਾਰਾਜ ਜੀ ਕੇਂਦਰੀ ਭਾਵ ਦਰਸਾਉਂਦੇ ਹਨ ਜੀ। ਜਾ ਕੋ ਭਏ ਕਿਰਪਾਲ ਪ੍ਰਭ, ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹੋਏ ਸ਼ਲੋਕ ਦੀ ਬਚਨ ਕਰਦੇ ਹਨ। ਜਾ ਕੋ ਭਏ ਕਿਰਪਾਲ ਪ੍ਰਭ, ਹਰ ਹਰ ਸੇਈ ਜਪਾਤ। ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਜਗਵਾਸੂਆਂ ਤੇ ਗੁਰਮੁਖਾਂ ਤੇ ਉਹ ਆਪ ਕਿਰਪਾ ਕਰਦਾ ਹੈ।
ਕਿਰਪਾ ਕਰਦਾ, ਉਹੀ ਨਾਮ ਜਪ ਸਕਦਾ ਹੈ। ਜਿਹੜਾ ਮਨੁੱਖ ਉਹਦੀ ਕਿਰਪਾ ਦਾ ਪਾਤਰ ਬਣ ਜਾਂਦਾ, ਜਾਂ ਕੋ ਭਏ ਕਿਰਪਾਲ, ਉਹ ਕਿਰਪਾ ਦੇ ਸਾਗਰ ਜਦੋਂ ਕਿਰਪਾ ਕਰ ਦਿੰਦੇ ਹਨ ਤਾਂ ਅਸੀਂ ਨਾਮ ਜਪਦੇ ਹਾਂ। ਸੰਸਾਰੀ ਜੀਵ ਹਰ ਹਰ ਸੇਈ ਜਪਾਤ, ਪਰ ਅਸੀਂ ਹਉਮੈ ਵਿੱਚ ਫਸੇ ਰਹਿੰਦੇ ਹਾਂ ਨਾਮ ਜਪ ਕੇ ਵੀ। ਤੇ ਮਹਾਰਾਜ ਜੀ ਸਾਨੂੰ ਇੱਥੇ ਜਾਚ ਦੱਸਦੇ ਹਨ, ਕਹਿੰਦੇ ਭਾਈ ਜੇ ਨਾਮ ਜਪਦੇ ਹਾਂ, ਸ਼ੁਭ ਅਮਲ ਧਾਰਨ ਕਰਦੇ ਹਾਂ, ਸੇਵਾ ਕਮਾਉਂਦੇ ਹਾਂ, ਤੇ ਇਹ ਨਾ ਸਮਝ ਲਈਏ ਕਿ ਅਸੀਂ ਆਪ ਕਰਦੇ ਹਾਂ ਸਭ ਕੁਛ। ਹਉਮੈ ਨੂੰ ਵਿਸਾਰ ਕੇ ਕਰੀਏ ਜੋ ਕੁਝ ਕਰਨਾ, ਹਉਮੈ ਨੂੰ ਤਿਆਗ ਕੇ, ਮੈਂ ਨੂੰ ਛੱਡ ਕੇ ਕੀਤਾ ਹੋਇਆ ਕਾਰਜ ਸਫਲ ਹੁੰਦਾ। ਜੇ ਕਰਕੇ ਕਹੀ ਗਏ ਕਿ ਮੈਂ ਕੀਤਾ ਹੈ, ਮੈਂ ਇੰਨੇ ਪਾਠ ਕਰ ਲਏ, ਮੈਂ ਇੰਨਾ ਨਾਮ ਜਪ ਲਿਆ, ਮੈਂ ਨਿਤਨੇਮ ਕਰ ਲਿਆ, ਮੈਂ ਕੀਰਤਨ ਕਰ ਲਿਆ, ਮੈਂ ਵਿਚਾਰ ਕਰ ਲਈ, ਮਹਾਰਾਜ ਜੀ ਕਹਿੰਦੇ ਫਿਰ ਸਭ ਕੁਛ ਖਤਮ ਹੈ, ਫਿਰ ਕੁਝ ਵੀ ਨਹੀਂ ਕੀਤਾ ਤੂੰ। ਮਹਾਰਾਜ ਜੀ ਕਹਿੰਦੇ ਉਹ ਕਰਾਉਣ ਵਾਲਾ ਤਾਂ ਪਰਮੇਸ਼ਰ ਹੈ। ਪੰਚਮ ਪਾਤਸ਼ਾਹ ਜੀ ਖੁਦ ਜਗਿਆਸੂ ਬਣਦੇ ਹਨ, ਕਹਿੰਦੇ ਜਾਂ ਕੋ ਭਏ ਕਿਰਪਾਲ, ਜਿਹਦੇ ਤੇ ਮਹਾਰਾਜ ਜੀ ਕਹਿੰਦੇ ਉਹ ਕਿਰਪਾ ਕਰ ਦੇਵੇ ਮਾਲਕ, ਖੁਸ਼ੀ ਦੇ ਘਰ ਵਿੱਚ ਆਣ ਕੇ ਜਿਹਨੂੰ ਇਹ ਦਾਤ ਬਖਸ਼ ਦੇਵੇ। ਮਹਾਰਾਜ ਜੀ ਕਹਿੰਦੇ ਫਿਰ ਉਹ ਹਰੀ ਨੂੰ ਜਪਦਾ ਹੈ। ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਹਰੀ ਨੂੰ ਜਪ ਸਕਦਾ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹਦੇ ਨਾਲ ਪ੍ਰੀਤ ਪੈਂਦੀ ਹੈ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ। ਮਹਾਰਾਜ ਜੀ ਕਹਿੰਦੇ ਨਾਨਕ ਫਿਰ ਉਹ ਪ੍ਰੀਤ ਪੈਂਦੀ ਹੈ ਸੱਚੇ ਰਾਮ ਦੇ ਨਾਲ, ਰਮੇ ਹੋਏ ਮਾਲਕ ਦੇ ਨਾਲ। ਭੇਟਤ ਸਾਧ ਸੰਗਾਤ, ਫਿਰ ਸਾਧ ਸੰਗਤ ਦੀ ਪ੍ਰਾਪਤੀ ਦੇ ਨਾਲ ਉਹਨੂੰ ਜਪਿਆ ਜਾਂਦਾ ਹੈ, ਉਹਨੂੰ ਧਿਆਇਆ ਜਾਂਦਾ ਹੈ। ਸਤਿਗੁਰੂ ਦੀ ਸੰਗਤ ਦੀ ਪ੍ਰਾਪਤੀ ਹੁੰਦੀ ਹੈ ਤੇ ਉਹਨੂੰ ਜਪ ਕੇ ਭੇਟਤ ਭਾਵ ਜਪਣਾ, ਉਹਨੂੰ ਧਿਆ ਲੈਣਾ, ਜਪ ਲੈਣਾ। ਤੇ ਮਹਾਰਾਜ ਜੀ ਕਹਿੰਦੇ ਉਹ ਗੁਰੂ ਬਖਸ਼ਿਸ਼ ਕਰਦਾ, ਹਰੀ ਬਖਸ਼ਿਸ਼ ਕਰਦਾ, ਮਹਾਰਾਜ ਬਖਸ਼ਿਸ਼ ਕਰਦੇ ਹਨ, ਕਿਰਪਾ ਕਰਦੇ ਹਨ, ਤੇ ਉਹਦੀ ਪ੍ਰੀਤ ਬਣਦੀ ਹੈ ਮਨੁੱਖ ਦੀ। ਤੇ ਰਾਮ ਨੂੰ ਜਪ ਕੇ ਮਹਾਰਾਜ ਜੀ ਕਹਿੰਦੇ ਭੇਟਤ ਸਾਧ ਸੰਗਾਤ, ਇਹ ਹਰੀ ਦੇ ਨਾਮ ਦਾ ਸੱਚਾ ਰੰਗ ਚੜ੍ਹਦਾ ਭਾਈ। ਸ਼ੰਤ, ਇੱਥੋਂ ਸ਼ੰਤ ਦੀ ਆਰੰਭਤਾ ਹੁੰਦੀ ਹੈ, ਸ਼ਲੋਕ ਸੰਪੂਰਨ ਹੁੰਦਾ ਕੇਂਦਰੀ ਭਾਵ। ਅੱਗੇ ਮਹਾਰਾਜ ਜੀ ਵਿਆਖਿਆ ਕਰਦਿਆਂ ਨੇ ਸ਼ਬਦ ਦੀ। ਸ਼ੰਤ ਜਲ ਦੁੱਧ ਨਿਆਈ, ਮਹਾਰਾਜ ਜੀ ਇਹ ਧਾਰਨਾ ਲੈ ਰਹੇ ਹਨ। ਜਲ ਦੁੱਧ ਨਿਆਈ ਰੀਤ ਅਬ ਦੁੱਧ ਆਂਚ, ਨਹੀਂ ਮਨ ਐਸੀ ਪ੍ਰੀਤ ਹਰੇ।
ਮਹਾਰਾਜ ਜੀ ਕਹਿੰਦੇ ਜਿਵੇਂ ਦੁੱਧ ਦੇ ਵਿੱਚ ਜਲ ਰਲ ਜਾਂਦਾ ਨਾ, ਪਾਣੀ ਰਲ ਜਾਂਦਾ, ਤੇ ਦੁੱਧ ਨੂੰ ਸੇਕ ਨਹੀਂ ਲੱਗਣ ਦਿੰਦਾ, ਆਂਚ ਨਹੀਂ ਲੱਗਣ ਦਿੰਦਾ ਪਾਣੀ। ਇਸੇ ਤਰ੍ਹਾਂ ਗੁਰਸਿੱਖ ਨੂੰ ਮਹਾਰਾਜ ਜੀ ਔਗਣਾਂ ਦੀ ਆਂਚ ਨਹੀਂ ਲੱਗਣ ਦਿੰਦੇ। ਪਾਤਸ਼ਾਹ ਜੀ ਕਹਿੰਦੇ ਜਲ ਦੁੱਧ ਨਿਆਈ ਰੀਤ, ਅਬ ਦੁੱਧ ਆਂਚ ਨਹੀਂ ਮਨ ਐਸੀ ਪ੍ਰੀਤ ਹਰੇ। ਮਹਾਰਾਜ ਜੀ ਕਹਿੰਦੇ ਭਾਈ ਜਿਵੇਂ ਜਲ ਦੁੱਧ ਮਿਲ ਜਾਂਦਾ ਜਦੋਂ, ਤੇ ਮਹਾਰਾਜ ਜੀ ਕਹਿੰਦੇ ਉਹ ਦੁੱਧ ਦੇ ਵਿੱਚ ਜਿਹੜਾ ਜਲ ਹੁੰਦਾ ਨਾ ਪਾਣੀ, ਉਹ ਦੁੱਧ ਨੂੰ ਸੜਨ ਨਹੀਂ ਦਿੰਦਾ, ਉਹਨੂੰ ਸੇਕ ਨਹੀਂ ਲੱਗਣ ਦਿੰਦਾ, ਆਂਚ ਨਹੀਂ ਆਉਣ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਜਿਹੜਾ ਜਗਿਆਸੂ, ਜਿਹੜਾ ਮਨੁੱਖ ਉਹਦੇ ਚਰਨਾਂ ਨਾਲ ਪ੍ਰੀਤ ਪਾ ਲੈਂਦਾ ਤੇ ਮਹਾਰਾਜ ਵੀ ਉਹਨੂੰ ਆਂਚ ਨਹੀਂ ਆਉਣ ਦਿੰਦੇ। ਉਹਨੂੰ ਮਹਾਰਾਜ ਜੀ ਕਹਿੰਦੇ ਔਗਣਾਂ ਦੇ ਸੇਕ ਤੋਂ ਆਂਚ ਬਚਾਣਾ ਕਰਦੇ ਨੂੰ ਮਹਾਰਾਜ ਜੀ ਔਗਣਾਂ ਤੋਂ ਰੱਖਣਾ ਕਰਦੇ ਹਨ, ਉਹਦੀ ਰਕਸ਼ਾ ਉਹ ਆਪ ਖੁਦ ਕਰਦੇ ਹਨ। ਮਨ ਐਸੀ ਪ੍ਰੀਤ ਹਰੇ। ਮਹਾਰਾਜ ਜੀ ਕਹਿੰਦੇ ਮਨਾ ਐਸੀ ਤੂੰ ਵੀ ਪ੍ਰੀਤ ਕਰ ਜਿਵੇਂ ਇੱਕ ਦੁੱਧ ਦੇ ਨਾਲ ਇੱਕ ਪਾਣੀ ਦੀ ਪ੍ਰੀਤ ਹੈ ਨਾ ਜਲ ਦੀ, ਆਪ ਉਹ ਸੜ ਜਾਂਦਾ ਪਰ ਦੁੱਧ ਨੂੰ ਆਂਚ ਨਹੀਂ ਆਉਣ ਦਿੰਦਾ। ਅਬ ਉਰਜਿਓ ਅਲ ਕਮਲੇ ਬਾਸਨ ਮਾਹੇ ਮਗਨ ਇੱਕ ਖਿਨ ਹੀ ਨਹਿ ਟਰੈ। ਤੇ ਕਮਲੇ ਮਹਾਰਾਜ ਜੀ ਕਹਿੰਦੇ ਜਿਵੇਂ ਕਮਲ ਦਾ ਫੁੱਲ ਹੈ ਨਾ ਜਿਹੜਾ, ਉਹ ਜਦੋਂ ਖਿੜਦਾ ਸੁਗੰਧੀ ਛੱਡਦਾ। ਅਬ ਉਰਜਿਓ ਅਲ ਕਮਲ ਹੈ ਬਾਸਨ, ਮਹਾਰਾਜ ਕਹਿੰਦੇ ਦੀ ਬਾਸ਼ਨਾ ਦੇ, ਬਾਸਨ ਤੋਂ ਭਾਵ ਉਹਦੀ ਬਾਸ਼ਨਾ ਸੁਗੰਧੀ। ਕਹਿੰਦੇ ਜਦੋਂ ਸੂਰਜ ਚੜ੍ਹਦਾ ਤੇ ਉਹਦੇ ਨਾਲ ਕਮਲ ਜਿਹੜਾ ਹੈ ਨਾ, ਕੌਲ ਦਾ ਫੁੱਲ ਖਿੜਦਾ, ਕੌਲ ਦਾ ਉਹ ਖਿੜ ਜਾਂਦਾ ਨਾਲ ਦੀ ਨਾਲ। ਮਹਾਰਾਜ ਜੀ ਕਹਿੰਦੇ ਉਹਦੀ ਸੁਗੰਧੀ ਦੇ ਵਿੱਚ ਮੋਹਿਤ ਹੋਇਆ ਭੌਰਾ ਭੱਜਿਆ ਹੀ ਜਾਂਦਾ। ਪਾਤਸ਼ਾਹ ਜੀ ਕਹਿੰਦੇ ਉਹ ਕੌਲ ਦਾ ਫੁੱਲ ਖਿੜਨ ਸਾਰ ਹੀ ਉਹ ਸੁਗੰਧੀ ਛੱਡਦਾ, ਵਾਸ਼ਨਾ ਛੱਡਦਾ, ਤੇ ਉਹ ਵਾਸ਼ਨਾ ਤੋਂ ਰਹਿ ਨਹੀਂ ਸਕਦਾ ਭੌਰਾ ਜਿਹੜਾ, ਉਹ ਮਿੰਟਾਂ ਸਕਿੰਟਾਂ ਵਿੱਚ ਵਾਸ਼ਨਾ ਦੇ ਵਿੱਚ ਮਗਨ ਹੋ ਜਾਂਦਾ। ਉਹ ਮਗਨ ਹੋਇਆ ਮਹਾਰਾਜ ਜੀ ਕਹਿੰਦੇ ਆ ਕੇ ਉਹਦੀ ਪੱਤੀਆਂ ਤੇ ਬੈਠ ਜਾਂਦਾ, ਫੁੱਲ ਦੀਆਂ ਸੁਗੰਧੀ ਦੇ ਵਿੱਚ ਇੰਨਾ ਮਗਨ ਹੋ ਜਾਂਦਾ, ਤੇ ਜਦੋਂ ਉਹ ਪੱਤੀਆਂ ਦੇ ਵਿੱਚ ਹੀ ਫਸ ਜਾਂਦਾ, ਉਹਦੇ ਵਿੱਚ ਹੀ ਫਸ ਜਾਂਦਾ ਉਸ ਪੱਤੀਆਂ 'ਚ। ਜਿਸ ਵੇਲੇ ਸੂਰਜ ਸ਼ਾਮ ਪੈਂਦੀ ਹੈ ਤਾਂ ਫੁੱਲ ਬੁੱਝਦਾ ਕੌਲ ਦਾ, ਉਹ ਨਾਲੀ ਵਿੱਚ ਲਪੇਟਿਆ ਜਾਂਦਾ, ਭੌਰਾ ਜਿਹੜਾ ਵਿੱਚ ਹੀ ਮਰ ਜਾਂਦਾ, ਆਪਣੇ ਪ੍ਰਾਣ ਤਿਆਗ ਦਿੰਦਾ। ਇਸੇ ਤਰ੍ਹਾਂ ਦੀ ਪ੍ਰੀਤ ਮਹਾਰਾਜ ਜੀ ਕਹਿੰਦੇ ਹੋਣੀ ਚਾਹੀਦੀ ਹੈ। ਅਬ ਉਰਜਿਓ ਵਚਨ ਕਰਦੇ ਅਲਕ ਅਮਲੈ ਬਾਸਨ, ਮਹਾਰਾਜ ਜੀ ਕਹਿੰਦੇ ਬਾਸ਼ਨਾ ਤੇ ਕਮਲ ਦੀ ਬਾਸ਼ਨਾ ਤੇ ਮਹਾਰਾਜ ਜੀ ਕਹਿੰਦੇ ਮਾਹੇ ਮਗਨ ਹੋ ਜਾਂਦਾ ਉਹ। ਮਾਹੇ ਮਗਨ ਇੱਕ ਖਿਨ ਭੀ ਨ ਟਰੇ, ਇੱਕ ਖਿਨ ਵੀ ਉਹਦੇ ਤੋਂ ਦੂਰ ਨਹੀਂ ਹੁੰਦਾ, ਤੇ ਬੈਠਾ ਹੋਇਆ ਉਹਦੀ ਵਾਸ਼ਨਾ ਦੇ ਵਿੱਚ ਉਹਦੇ ਨਾਲ ਮੋਹ ਕਰਦਾ, ਸੁਗੰਧੀ ਦੇ ਨਾਲ ਇੰਨਾ ਜ਼ਿਆਦਾ ਤੇ ਫਸ ਜਾਂਦਾ। ਖਿਨ ਮੈਂ ਟਰੀਏ ਪ੍ਰੀਤ ਹਰੀਐ, ਸਿੰਗਾਰ ਹਬ ਰਸ ਅਰਪੀਐ। ਤੇ ਮਹਾਰਾਜ ਜੀ ਕਹਿੰਦੇ, ਭਾਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਖਿਨ ਨਾਹੀ ਪ੍ਰੀਤ ਟਰੀਏ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਪ੍ਰੀਤ ਹੋ ਜਾਵੇ, ਖਿਨ ਨਾਹੀ ਟਰੀਏ ਪ੍ਰੀਤ ਹਰੀਏ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਪ੍ਰੀਤ ਹਰੀਏ ਤੋਂ ਭਾਵ ਕਰਨਾ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਸ਼ਿੰਗਾਰ ਹੱਬ ਰਸ ਅਰਪੀਏ। ਮਹਾਰਾਜ ਜੀ ਕਹਿੰਦੇ ਸਾਰਾ ਕੁਝ ਉਹਦੇ ਤੋਂ ਅਰਪਣ ਕਰ ਦਈਏ। ਸ਼ਿੰਗਾਰ ਜਿਹੜਾ ਕੀਤਾ ਹੋਇਆ, ਰਸ ਜਿਹੜੇ ਹਨ, ਜਿਹੜਾ ਰਸ ਲੈਂਦੇ ਆ ਨਾ ਅਸੀਂ, ਉਹ ਰਸ, ਉਹ ਸ਼ਿੰਗਾਰ, ਉਹ ਸਭ ਕੁਛ ਉਹਦੇ ਤੋਂ ਅਰਪਣ ਕਰਨ ਤੋਂ ਭਾਵ ਕੀ ਵਿਆਹ, ਉਹ ਸਭ ਕੁਛ ਮਹਾਰਾਜ ਜੀ ਕਹਿੰਦੇ ਵਿਸਾਰ ਦੀਏ, ਉਹ ਸਭ ਕੁਛ ਤਿਆਗ ਦੀਏ, ਤਿਆਗ ਕਰ ਦਈਏ ਇਹਨਾਂ ਚੀਜ਼ਾਂ ਦਾ, ਬਾਹਰਲੇ ਸ਼ਿੰਗਾਰਾਂ ਦਾ, ਬਾਹਰਲੇ ਰਸਾਂ ਦਾ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਅਰਪਣ ਕਰ ਦੇਣਾ ਮਾਲਕ ਤੋਂ। ਕਿਉਂ? ਉਹਦੀ ਪ੍ਰੀਤ ਇੰਨੀ ਜ਼ਿਆਦਾ ਹੋਣੀ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਚੀਜ਼ਾਂ ਦਾ ਮਤਲਬ ਹੀ ਖਤਮ ਹੋ ਜਾਵੇ, ਬਾਹਰਲੇ ਸ਼ਿੰਗਾਰਾਂ ਦਾ, ਬਾਹਰਲੇ ਰਸਾਂ ਦਾ ਮੋਹ ਹੀ ਵਿਸਰ ਜਾਵੇ, ਖਤਮ ਹੋ ਜਾਵੇ। ਮਹਾਰਾਜ ਜੀ ਕਹਿੰਦੇ ਐਸੀ ਪ੍ਰੀਤ ਟਰੀਏ, ਖਿਨ ਮੈਂ ਟਰੀਏ ਪ੍ਰੀਤ ਹਰੀਏ, ਸਿੰਗਾਰ ਹੱਬ ਰਸ ਅਰਪੀਏ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਅਰਪਣ ਕਰ ਦਈਏ। ਜੈ ਦੂਖ ਸੁਣੀਏ ਜਮ ਪੰਥ ਭਣੀਐ, ਤੈ ਸਾਧ ਸੰਗ ਨੈ ਡਰਪੀਐ। ਮਹਾਰਾਜ ਜੀ ਕਹਿੰਦੇ ਜਹ ਦੁੱਖ ਸੁਣੀਏ ਜਮ ਪੰਥ ਭਰਮੀਏ। ਮਹਾਰਾਜ ਜੀ ਕਹਿੰਦੇ ਜਮਾਂ ਦਾ ਜਿਹੜਾ ਪੰਥ ਹੈ ਨਾ, ਰਸਤਾ, ਉਹ ਸੁਣੀਦਾ ਹੈ ਨਾ, ਆਪਾਂ ਸੁਣਦੇ ਰਹਿੰਦੇ ਹਾਂ ਕਿ ਜਮਾਂ ਦਾ ਰਸਤਾ ਬੜਾ ਕਠਿਨ ਰਸਤਾ ਹੈ। ਆਮ ਅਸੀਂ ਸੁਣਦੇ ਰਹਿੰਦੇ ਹਾਂ ਕਿ ਜਮ ਦਾ ਜਿਹੜਾ ਰਸਤਾ ਹੈ ਨਾ, ਪਾਤਸ਼ਾਹ ਜੀ ਕਹਿੰਦੇ ਉਹ ਬੜਾ ਕਠਿਨ ਹੈ। ਜੈ ਦੁੱਖ ਸੁਣੀਏ ਜਮ ਪੰਥ ਭਣੀਐ। ਕਹਿੰਦੇ ਇਹ ਦੁੱਖ ਸਾਨੂੰ ਲੱਗਦਾ, ਮਨ ਦੇ ਵਿੱਚ ਡਰ ਭਉ ਲੱਗਦਾ ਕਿ ਜਮ ਦਾ ਰਸਤਾ ਪੰਥ ਬੜਾ ਪੈਂਡਾ ਜਿਹੜਾ ਔਖਾ ਪੈਂਡਾ ਹੈ। ਸਤਿਗੁਰੂ ਜੀ ਕਹਿੰਦੇ ਤੈਂ ਸਾਧ ਸੰਗ ਡਰਪੀਐ। ਮਹਾਰਾਜ ਜੀ ਕਹਿੰਦੇ ਸਾਧ ਸੰਗਤ ਦੇ ਕਰਨ ਦੇ ਨਾਲ ਇਹ ਡਰ ਜਿਹੜਾ ਉਹ ਵੀ ਖਤਮ ਹੋ ਜਾਂਦਾ। ਉਹਦੀ ਸੰਗਤ ਦੇ ਵਿੱਚ ਇਹ ਪਾਵਰ ਹੈ, ਇਹ ਪੰਥ ਜਿਹੜਾ ਰਸਤਾ ਉਹ ਖਤਮ ਹੋ ਜਾਂਦਾ, ਜਮ ਦੇ ਰਸਤੇ ਤੇ ਨਹੀਂ ਜਾਣਾ ਪੈਂਦਾ। ਇਸ ਦੁਨੀਆ ਦੇ ਵਿੱਚ ਕਹਿੰਦੇ ਹਨ ਕਿ ਕੋਈ ਸਾਲ ਬਾਅਦ ਪਹੁੰਚਦਾ ਹੈ, ਕੋਈ ਗ੍ਰੰਥ ਕਹਿੰਦਾ ਵੀ ਜਦੋਂ ਮਰਦਾ ਮਨੁੱਖ ਦੀ ਆਤਮਾ ਇੰਨਾ ਪਿੰਡਾ ਤੈਅ ਕਰਦੀ ਹੈ, ਕੋਈ ਕਿੰਨਾ ਦੱਸਦਾ। ਪਰ ਇਹ ਗੁਰਸਿੱਖ ਵਾਸਤੇ ਨਹੀਂ ਹੈ। ਬਾਣੀ ਇਹ ਚੀਜ਼ ਦਾ ਖੰਡਨ ਕਰ ਦਿੰਦੀ ਹੈ। ਤਾਂ ਹੀ ਇੱਥੋਂ ਹੀ ਬਣੀ ਹੈ ਜਿਹੜੀ ਸਾਲ ਬਾਅਦ ਅਸੀਂ ਵਰੀਨਾ ਕਰਦੇ ਹਾਂ ਨਾ, ਬਰਸੀ ਕਰਦੇ ਹਾਂ, ਇਹ ਹਿੰਦੂ ਮੱਤ ਦੇ ਵਿੱਚ ਕਰੀ ਜਾਂਦੀ ਸੀ।
ਜਦੋਂ ਹਿੰਦੂ ਮੱਤ ਦੇ ਵਿੱਚ ਸੀ ਨਾ ਸਾਡੇ ਬਜ਼ੁਰਗ, ਉਦੋਂ ਬਰਸੀ ਮਨਾਈ ਜਾਂਦੀ ਸੀ ਤੇ ਉਹ ਲੋਕ ਕਹਿੰਦੇ ਸੀ, ਗ੍ਰੰਥ ਕਹਿੰਦੇ ਸੀ ਕਿ ਸਾਲ ਬਾਅਦ ਮਨੁੱਖ ਪਹੁੰਚਦਾ, ਇੰਨਾ ਲੰਮਾ ਪੈਂਡਾ ਤੈਅ ਕਰਦੀ ਉਹਦੀ ਆਤਮਾ, ਕਠਿਨਾਈ ਔਖੀ ਘੜੀਆਂ ਦੇ ਵਿੱਚੋਂ ਲੰਘ ਕੇ ਪਹੁੰਚਦੀ ਹੈ। ਪਰ ਗੁਰਸਿੱਖ ਦਾ ਇਹ ਪੈਂਡਾ ਹੀ ਖਤਮ ਕਰ ਦਿੰਦੇ ਨੇ ਮਹਾਰਾਜ। ਪਾਤਸ਼ਾਹ ਜੀ ਤੇ ਇੱਥੇ ਜੀਵਨ ਮੁਕਤ ਕਰਦੇ ਹਨ, ਇੱਥੇ ਤੱਕ ਜੀਵਨ ਮੁਕਤੀ ਕਰ ਦਿੰਦੇ ਹਨ, ਸਰੀਰ ਵਿੱਚ ਹੀ ਮੁਕਤੀ ਦੇ ਦਿੰਦੇ ਹਨ। ਫਿਰ ਉਸ ਪੈਂਡੇ ਤੇ ਗੁਰਸਿੱਖ ਜਾ ਹੀ ਨਹੀਂ ਸਕਦਾ। ਪਾਤਸ਼ਾਹ ਜੀ ਕਹਿੰਦੇ ਜੈ ਦੂਖ ਸੁਣੀਐ, ਮਹਾਰਾਜ ਜੀ ਕਹਿੰਦੇ ਸੁਣੀਦਾ ਕਿ ਜਮ ਪੰਥ ਭਣੀਐ। ਇਹ ਭਣੀਏ ਮਹਾਰਾਜ ਕਹਿੰਦੇ ਜਮ ਦਾ ਪੈਂਡਾ ਔਖਾ ਹੈ, ਤੈ ਸਾਧ ਸੰਗ ਨਹਿ ਡਰਪੀਐ। ਪਰ ਜੇ ਸੰਗਤ ਕਰਦੇ ਆ ਨਾ ਸੱਚੇ ਸਤਿਗੁਰੂ ਦੀ, ਫਿਰ ਇਹ ਡਰ ਵਿਸਾਰਦੀ ਏ ਕਿ ਸਾਲ ਲੱਗ ਜਾਵੇਗਾ, ਇਹ ਪੈਂਡਾ ਬੜਾ ਔਖਾ ਹੈ। ਫਿਰ ਤਾਂ ਮਹਾਰਾਜ ਜੀ ਕਹਿੰਦੇ ਆਤਮਾ ਸਰੀਰ ਵਿੱਚ ਹੀ ਮੁਕਤੀ ਪਾ ਲੈਂਦੀ ਹੈ, ਮੁਕਤ ਹੋ ਜਾਂਦੀ ਹੈ, ਉਹਨੂੰ ਕੋਈ ਪੈਂਡਾ ਤੈਅ ਨਹੀਂ ਕਰਨਾ ਪੈਂਦਾ। ਕਰ ਕੀਰਤ ਗੋਬਿੰਦ ਸੁਣੀਐ, ਸਗਲ ਪ੍ਰਾਸ਼ਤ ਦੁਖ ਹਰੈ। ਮਹਾਰਾਜ ਜੀ ਕਹਿੰਦੇ ਉਹਦੀ ਕੀਰਤੀ ਸੁਣਨੀ, ਹਰ ਕੀਰਤ ਗੋਬਿੰਦ ਸੁਣੀਐ, ਹਰੀ ਦੀ ਕੀਰਤੀ ਗੋਬਿੰਦ ਦਾਏ ਦੀ ਮਹਾਰਾਜ ਜੀ ਕਹਿੰਦੇ ਸੁਣਨਾ ਕਰੀਏ। ਸਗਲ ਪ੍ਰਾਸ਼ਤ ਦੁਖ ਹਰੇ। ਮਹਾਰਾਜ ਜੀ ਕਹਿੰਦੇ ਭਾਈ ਉਹ ਸੱਚੇ ਗੋਬਿੰਦ ਦੀ ਕੀਰਤੀ ਸੁਣਨ ਦੇ ਨਾਲ ਸਾਰੇ ਪ੍ਰਾਸ਼ਤ ਜਿਹੜੇ ਹਨ ਖਤਮ ਹੋ ਜਾਂਦੇ ਹਨ, ਦੁੱਖ ਹਰੇ, ਦੁੱਖ ਹਰਨ ਹੋ ਜਾਂਦੇ ਹਨ। ਕਹੋ ਨਾਨਕ ਸੰਤ ਗੋਬਿੰਦ ਹਰ ਕੇ ਮਨ ਹਰ ਸਿਉ ਨੇਹੁ ਕਰਿਓ ਪ੍ਰੀਤ, ਮਨ ਪ੍ਰੀਤ ਹਰੇ। ਮਹਾਰਾਜ ਜੀ ਉਹੀ ਪੰਕਤੀ ਦ੍ਰਿੜ ਕਰਾਉਂਦੇ ਹਨ ਸ਼ੁਰੂ ਵਾਲੀ। ਇਹ ਸ਼ੁਰੂ ਚ ਮਹਾਰਾਜ ਜੀ ਨੇ ਬਚਨ ਕੀਤਾ ਨਾ, ਉਹੀ ਦੁਬਾਰਾ ਦ੍ਰਿੜ ਕਰਾਉਂਦੇ ਹਨ। ਕਹੋ ਨਾਨਕ ਸੰਤ ਗੋਬਿੰਦ ਹਰ ਕੇ ਮਨ, ਮਹਾਰਾਜ ਜੀ ਕਹਿੰਦੇ ਮਨਾ ਉਹ ਗੋਬਿੰਦ ਦੇ ਗੁਣ ਗਾਣੇ ਚਾਹੀਦੇ ਹਨ, ਗੀਤ ਗਾਣੇ ਚ। ਸੰਤ ਤੋਂ ਭਾਵ ਹੁੰਦਾ ਗੀਤ ਗਾਣਾ, ਉਹਦੇ ਸ਼ਬਦ ਰਾਹੀਂ ਉਹਦਾ ਗੀਤ ਗਾਣਾ। ਕਹੋ ਨਾਨਕ ਸੰਤ ਗੋਬਿੰਦ ਹਰ ਕੇ, ਮਹਾਰਾਜ ਜੀ ਕਹਿੰਦੇ ਉਹ ਹਰੀ ਦੇ ਗੀਤ ਗਾਣਾ ਕਰੀਏ। ਕਹੋ ਨਾਨਕ, ਹੇ ਨਾਨਕ, ਉਹਦਾ ਸੰਤ ਗੋਬਿੰਦ ਦਾ ਗੀਤ, ਹਰ ਕੇ ਮਨ ਹਰ ਸਿਉ, ਹਰੀ ਦੇ ਨਾਲ ਮਨ ਜੋੜ ਕੇ ਮਹਾਰਾਜ ਜੀ ਕਹਿੰਦੇ ਨੇਹੁ ਕਰਕੇ ਉਹਦਾ ਗੀਤ ਗਾਈਏ, ਉਹਦੇ ਸ਼ਬਦ ਨੂੰ ਗਾਉਣਾ ਕਰੀਏ। ਐਸੀ ਮਨ ਪ੍ਰੀਤ ਹਰੇ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਅੰਦਰ ਪ੍ਰੀਤ ਬਣ ਜਾਵੇ, ਇਹੋ ਜਿਹੀ ਪ੍ਰੀਤ ਹੋ ਜਾਵੇ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਜੈਸੀ ਮਛਲੀ ਨੀਰ ਇਕ ਖਿਨ ਪੀਨਾ ਧੀਰੇ ਮਨ ਐਸਾ ਨੇਹੁ ਕਰਿਓ। ਇਹ ਅਗਲਾ ਪਦ ਵੀ ਮਹਾਰਾਜ ਜੀ ਦੂਜਾ ਆਰੰਭ ਕਰਦੇ ਹਨ, ਮੱਛੀ ਦੀ ਫਿਰ ਉਦਾਹਰਨ ਆਉਂਦੀ ਹੈ। ਪਿਛਲੇ ਪਦਾਂ ਵਿੱਚ ਵੀ ਆਈ ਸੀ, ਇੱਥੇ ਵੀ ਮਹਾਰਾਜ ਜੀ ਮਛਲੀ ਦੀ ਉਦਾਹਰਨ ਲੈ ਰਹੇ ਹਨ। ਜੈਸੀ ਮਛਲੀ ਨੀਰ, ਮਹਾਰਾਜ ਜੀ ਕਹਿੰਦੇ ਜਿਵੇਂ ਮਛਲੀ ਇੱਕ ਨੀਰ ਦੇ ਨਾਲ, ਜਲ ਦੇ ਨਾਲ ਬਹੁਤ ਪ੍ਰੇਮ ਕਰਦੀ ਹੈ। ਇੱਕ ਖਿੰਨ ਵੀ ਨਾ ਧੀਰੇ। ਮਹਾਰਾਜ ਜੀ ਕਹਿੰਦੇ ਇੱਕ ਛਿੰਨ ਵੀ ਰਹਿ ਨਹੀਂ ਸਕਦੀ, ਦੂਰ ਨਹੀਂ ਹੋ ਸਕਦੀ ਪਾਣੀ ਤੋਂ। ਸਤਿਗੁਰੂ ਜੀ ਕਹਿੰਦੇ ਇੱਕ ਛਿੰਨ ਵੀ ਧੀਰੈ, ਮਛਲੀ ਜਿਵੇਂ ਨੀਰ ਤੋਂ ਬਿਨਾਂ ਇੱਕ ਖਿੰਨ ਵੀ ਨਹੀਂ ਰਹਿ ਸਕਦੀ। ਮਨ ਐਸੀ ਨੇਹੁ ਕਰਿਓ। ਮਹਾਰਾਜ ਜੀ ਕਹਿੰਦੇ ਮਨਾ ਤੂੰ ਐਸਾ ਨੇਹੁ ਕਰ, ਐਵੇਂ ਦਾ ਤੇਰਾ ਮੋਹ ਹੋਣਾ ਚਾਹੀਦਾ ਜਿਵੇਂ ਮੱਛੀ ਇੱਕ ਤੜਫਦੀ ਹੈ ਜਲ ਤੋਂ ਬਿਨਾਂ, ਤੂੰ ਵੀ ਉਹਦੇ ਨਾਮ ਤੋਂ ਬਿਨਾਂ ਤੇਰਾ ਮਨ ਤੜਫੇ ਕਿ ਉਹਦਾ ਨਾਮ ਮਿਲ ਜਾਵੇ, ਉਹਦਾ ਭਜਨ ਬੰਦਗੀ। ਮਨ ਜਦੋਂ ਵਿਸਰੇ ਤੇ ਉਹਨੂੰ ਮਨ ਜਿਹੜਾ ਤੇਰਾ ਕਰਲਾਵੇ, ਤੜਫੇ। ਮਹਾਰਾਜ ਜੀ ਕਹਿੰਦੇ ਇਹੋ ਜਿਹਾ ਤੇਰਾ ਪ੍ਰੇਮ ਹੋਣਾ ਚਾਹੀਦਾ। ਜੈਸੀ ਚਾਤ੍ਰਿਕ ਪਿਆਸ ਬਿਨ ਖਿਨ ਖਿਨ ਬੂੰਦ ਜਿਵੇਂ ਬਰਸ ਸੁਹਾਵੇ ਮੇਹ। ਮਹਾਰਾਜ ਜੀ ਕਹਿੰਦੇ ਜਿਵੇਂ ਚਾਤ੍ਰਿਕ ਬਬੀਆ, ਉਹੀ ਫਿਰ ਉਦਾਹਰਣ ਆ ਗਈ ਨਾ ਬਬੀਏ ਦੀ। ਮਹਾਰਾਜ ਜੀ ਕਹਿੰਦੇ ਬਬੀਆ ਜਿਵੇਂ ਪਿਆਸ ਨੂੰ ਪੂਰੀ ਕਰਨ ਵਾਸਤੇ ਨਾ ਬੂੰਦ ਬੂੰਦ ਨੂੰ ਤਰਸਦਾ, ਇੰਨੀ ਉਹਦਾ ਮੋਹ ਹੁੰਦਾ ਹੈ, ਕਿਉਂਕਿ ਪਿਆਸ ਬਹੁਤ ਹੁੰਦੀ ਹੈ। ਉਹ ਆਮ ਪਾਣੀ ਪੀ ਨਹੀਂ ਸਕਦਾ, ਟੋਬੇ ਦਾ ਜਾਂ ਕਿਸੇ ਚੀਜ਼ ਦਾ ਪਾਣੀ ਨਹੀਂ ਪੀ ਸਕਦਾ। ਬਬੀਹੇ ਦੀ ਚੁੰਝ ਉੱਪਰ ਨੂੰ ਹੁੰਦੀ ਹੈ ਕਰਕੇ, ਤੇ ਉਹ ਪਾਣੀ ਥੱਲਿਓਂ ਚੋਂ ਨਿਗਲ ਨਹੀਂ ਸਕਦੀ ਪਾਣੀ। ਇਸ ਕਰਕੇ ਬਬੀਹਾ ਮੀਂਹ ਦੀ ਬੂੰਦ ਹੀ ਐ ਉੱਪਰ ਮੂੰਹ ਚੱਕ ਕੇ ਪੀਂਦਾ ਤਾਂ ਉਹਦੀ ਪਿਆਸ ਬੁੱਝਦੀ ਹੈ। ਹੁਣ ਤਾਂ ਨੈੱਟ ਤੇ ਪਿਆ, ਆਪ ਜੀ ਦੇਖ ਸਕਦੇ ਹੋ ਨੈੱਟ ਤੋਂ। ਤੇ ਬਬੀਹੇ ਦੀ ਚੁੰਝ ਉੱਪਰ ਨੂੰ ਹੁੰਦੀ ਹੈ, ਉਹ ਸਵੰਤੀ ਬੂੰਦ ਹੀ ਪੀਂਦਾ, ਮੀਂਹ ਦਾ ਹੀ ਪਾਣੀ ਪੀਂਦਾ। ਜਦੋਂ ਮੀਂਹ ਵਰਸਦਾ ਹੈ ਨਾ, ਉਹ ਐ ਉੱਪਰ ਨੂੰ ਮੂੰਹ ਕਰਕੇ ਉਹ ਪਾਣੀ ਪੀ ਕੇ ਆਪਣੀ ਪਿਆਸ ਬੁਝਾਉਂਦਾ। ਤੇ ਮਹਾਰਾਜ ਜੀ ਉਦਾਹਰਨ ਲੈਂਦੇ ਨੇ, ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੈ। ਮਹਾਰਾਜ ਜੀ ਕਹਿੰਦੇ ਉਹ ਬੂੰਦ ਬੂੰਦ ਨੂੰ ਪੁਕਾਰ ਕਰਦਾ, ਮਹਾਰਾਜ ਜੀ ਮੈਨੂੰ ਵਰਖਾ ਰੁੱਤ ਦੀ ਮੇਰੇ ਮੁਖ ਦੇ ਵਿੱਚ ਬੂੰਦ ਪਾਓ, ਬਰਸ ਸੁਹਾਵੇ ਮੇਹ। ਮਹਾਰਾਜ ਜੀ ਕਹਿੰਦੇ ਫਿਰ ਮੀਂਹ ਪੈਂਦਾ, ਮੀਂਹ ਬਰਸਦਾ ਤਾਂ ਉਹਦੀ ਪਿਆਸ ਬੁੱਝਦੀ ਹੈ। ਐਵੇਂ ਦੀ ਤੇਰੀ ਪ੍ਰੀਤ ਹੋਣੀ ਚਾਹੀਦੀ ਹੈ, ਪੁਕਾਰ ਹੋਣੀ ਚਾਹੀਦੀ ਹੈ। ਹਰ ਪ੍ਰੀਤ ਕੀਜੈ ਇਹੋ ਮਨ ਦੀਜੈ, ਅਤ ਲਾਈਏ ਚਿੱਤ ਮਰਾਰੀ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਪਿਆਰਿਓ ਪ੍ਰੀਤ ਹੋਵੇ, ਹਰ ਪ੍ਰੀਤ ਕੀਜੈ। ਕਹਿੰਦੇ ਹੇ ਮਨੁੱਖ ਐਵੇਂ ਦੀ ਤੂੰ ਪ੍ਰੀਤ ਕਰ, ਇਹ ਮਨ ਦੀਜੈ। ਮਹਾਰਾਜ ਜੀ ਕਹਿੰਦੇ ਪ੍ਰੀਤ ਦੇ ਬਦਲੇ ਉਹਨੂੰ ਮਨ ਦੇ ਦੇਵੇ। ਕੁਛ ਦੇਣਾ ਵੀ ਪੈਂਦਾ ਨਾ, ਜੇ ਪ੍ਰੀਤ ਕਰੀਏ ਕਿਸੇ ਨਾਲ, ਭੇਟਾ ਵੀ ਦੇਣੀ ਪੈਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਮਨ ਭੇਟਾ ਕਰਦੀ ਹੈ। ਅਸੀਂ ਤਾਂ ਬਾਹਰੋਂ ਭੇਟਾ ਰੱਖਦੇ ਆ ਨਾ, ਇਹ ਸਤਿਕਾਰ ਕਰਦੇ ਆ ਮਹਾਰਾਜ ਦਾ ਤਾਂ ਰੱਖਦੇ ਆ। ਕੋਈ 5 ਰੁਪਏ ਰੱਖਦਾ, ਕੋਈ 10 ਰੁਪਏ ਰੱਖਦਾ, ਕੋਈ ਦਮੜੀ ਰੱਖਦਾ। ਇਹ ਸਤਿਕਾਰ ਹੈ ਸਤਿਗੁਰਾਂ ਦਾ। ਪਰ ਉੱਥੇ ਵੀ ਅਸੀਂ ਹੰਕਾਰ ਕਰ ਲੈਂਦੇ ਹਾਂ, ਆਪਣੇ ਮਨ ਵਿੱਚ ਸੋਚ ਲੈਂਦੇ ਹਾਂ ਕਿ ਅਸੀਂ ਯਾਰ ਇੰਨੀ ਭੇਟਾ ਰੱਖੀ, ਅਸੀਂ ਇੰਨਾ ਸਤਿਗੁਰੂ ਦੇ ਅੱਗੇ ਰਾਸ਼ਨ ਭੇਟਾ ਕੀਤਾ, ਅਸੀਂ ਬੜੇ ਵੱਡੇ ਹਾਂ। ਉਸ ਵੇਲੇ ਸਾਡੇ ਮਨ ਵਿੱਚ ਆ ਜਾਂਦਾ ਹੰਕਾਰ, ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਮਾਇਆ ਕਿਹਦੀ ਹੈ, ਉਹ ਧਨ ਕਿਹਦਾ, ਉਹ ਪਦਾਰਥ ਕਿਹਦੇ ਅਸੀਂ ਦੇ ਰਹੇ ਹਾਂ ਮਹਾਰਾਜ ਨੂੰ।
ਇੱਥੇ ਤਾਂ ਸਾਰਾ ਕੁਝ ਹੀ ਉਹਦਾ ਪਿਆਰਿਓ, ਇੱਥੇ ਕੁਝ ਵੀ ਸਾਡਾ ਨਹੀਂ ਹੈ ਸੰਸਾਰ ਵਿੱਚ। ਇਹ ਮਨ ਤਨ ਧਨ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇੱਥੇ ਕੀ ਮੇਰਾ? ਮਹਾਰਾਜ ਜੀ ਕਹਿੰਦੇ ਇੱਥੇ ਤਾਂ ਸਭ ਕੁਝ ਹੀ ਉਹਦਾ, ਅਸੀਂ ਕੀ ਦੇ ਸਕਦੇ ਹਾਂ? ਅਸੀਂ ਮਨ ਹੀ ਭੇਟਾ ਕਰ, ਅਸਲੀ ਭੇਟਾ ਮਨ ਦੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਗੁਰਸਿੱਖ ਨੂੰ ਮਨ ਭੇਟਾ ਕਰਨਾ ਚਾਹੀਦਾ। ਸਤਿਗੁਰ ਆਗੇ ਸੀਸ ਭੇਟ ਦੇ, ਜੋ ਸਤਿਗੁਰ ਸਾਚੇ ਭਾਵੇ, ਮਨ ਉਹਦੇ ਚਰਨਾਂ ਵਿੱਚ ਰੱਖ ਦਈਏ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਪ੍ਰੀਤ ਹੋਵੇ ਉਹਨੂੰ ਭੇਟਾ ਦਈਏ ਮਨ ਦੀ। ਹਰ ਪ੍ਰੀਤ ਕੀਜੇ ਇਹੋ ਮਨ ਦੀਜੈ। ਮਹਾਰਾਜ ਜੀ ਕਹਿੰਦੇ ਮਨ ਨੂੰ ਦੇ ਦਈਏ। ਅੰਤ ਲਾਈਏ ਚਿੱਤ ਮਰਾਰੀ। ਤੇ ਮਹਾਰਾਜ ਜੀ ਕਹਿੰਦੇ ਮਰਾਰੀ ਦੇ ਨਾਲ ਆਪਣਾ ਚਿੱਤ ਲਾ ਕੇ ਉਹਦੀ ਬੰਦਗੀ ਕਰੀਏ, ਉਹਨੂੰ ਭੇਟਾ ਮਨ ਉਹਦੇ ਚਰਨਾਂ ਵਿੱਚ ਸੌਂਪ ਦਈਏ। ਮਾਨ ਨਾ ਕੀਜੈ ਸਰਨ ਪਰੀਜੈ ਦਰਸ਼ਨ ਕੋ ਬਲਿਹਾਰੀ। ਮਹਾਰਾਜ ਜੀ ਕਹਿੰਦੇ ਫਿਰ ਮਾਨ ਵਿਸਾਰ ਦਈਏ, ਛੱਡ ਦਈਏ। ਮਾਣ ਨਾ ਨਾਲ ਚੁੱਕੀ ਫਿਰੀਏ ਕਿ ਅਸੀਂ ਸਭ ਕੁਝ ਕੀਤਾ। ਮਾਣ ਨੂੰ ਛੱਡ ਦਈਏ, ਮਾਣ ਨੂੰ ਵਿਸਾਰ ਦਈਏ, ਸਰਨ ਪੈ ਜਾਈਏ ਉਹਦੀ, ਸਰਨ ਤੱਕ ਲਈਏ ਸਤਿਗੁਰਾਂ ਦੀ, ਨਿਮਾਣੇ ਬਣ ਜਾਈਏ, ਉਹਦੇ ਦਰਸ਼ਨ ਕਰਨੇ ਹਨ। ਉਹ ਨਿਮਾਣਾਪਣ ਚਾਹੁੰਦਾ ਮਾਲਕਾ, ਉਹ ਸਹਿਜ ਚਾਹੁੰਦਾ ਮਾਣਾ, ਨਿਮਾਣਾਪਣ ਭੋਲਾਪਣ ਚਾਹੁੰਦਾ। ਚਤਰਾਈ ਚਤੁਰਭੁਜ ਇੱਥੇ ਨਹੀਂ ਸਭ ਕੁਝ ਚੱਲਦਾ। ਮਹਾਰਾਜ ਜੀ ਕਹਿੰਦੇ ਇੱਥੇ ਨਿਮਾਣੇ ਬਣ ਕੇ, ਭੋਲੇ ਬਣ ਕੇ ਦੇਖੋ ਪਾ ਲਿਆ, ਭੋਲੇ ਭਾਏ ਮਿਲੇ ਰਘੁਰਾਇਆ। ਪਾ ਲਿਆ ਨਾ ਧੰਨੇ ਜੱਟ ਨੇ, ਭੋਲਿਆਪਨ ਦੇ ਵਿੱਚ ਉਹਨੂੰ ਪ੍ਰਾਪਤ ਹੋ ਗਿਆ। ਉਹ ਸਾਰਾ ਦਿਨ ਭੁੱਖਾ ਬੈਠਾ ਰਿਹਾ, ਸਾਰਾ ਦਿਨ। ਕਹਿੰਦੇ ਹੁਣ ਆਓਗੇ ਮੈਂ ਤਾਂ ਭੋਜਨ ਛਕਣਾ। ਪੰਡਤ ਭੋਜਨ ਨੂੰ, ਪੰਡਤ ਜਿਹੜਾ ਸੀ ਨਾ ਉਹ ਭੋਗ ਲਵਾ ਰਿਹਾ ਸੀ ਪੱਥਰ ਦੇ ਅੱਗੇ, ਮੂਰਤੀ ਦੇ ਅੱਗੇ। ਤੇ ਦੇਖ ਲਿਆ, ਭੋਲਾ ਸੀ, ਦੇਖੋ ਭਗਤ ਜੀ ਭੋਲੇ ਸਨ। ਤੇ ਉਹਨਾਂ ਵੀ ਕਹਿੰਦੇ ਵੀ ਇਹ ਭੋਗ ਲਵਾ ਲਿਆ ਹੈ, ਇਹਦਾ ਭੋਜਨ ਠਾਕਰ ਛਕ ਸਕਦਾ, ਮੇਰਾ ਕਿਉਂ ਨਹੀਂ ਛਕੇਗਾ? ਉਹਨਾਂ ਵੀ ਜਾ ਕੇ ਰੀਸ ਕੀਤੀ, ਰੱਖ ਕੇ ਭੋਜਨ ਬਹਿ ਗਏ। ਦੇਖੋ ਉਹਨੂੰ ਤਾਂ ਮਿਲਿਆ ਨਹੀਂ ਬ੍ਰਾਹਮਣ ਨੂੰ, ਪੰਡਤ ਨੂੰ ਕੁਝ ਨਹੀਂ ਮਿਲਿਆ। ਤੇ ਉਧਰ ਧੰਨਾ ਜੀ ਕਹਿੰਦੇ ਜੇ ਆਓਗੇ ਭੋਜਨ ਛਕਾਂਗੇ, ਨਹੀਂ ਤੇ ਸਾਰੇ ਮਾਲ ਡੰਗਰ ਵੀ ਬੱਝਾ। ਗਾਵਾਂ ਚਾਰਨ ਜਾਂਦੇ ਸੀ ਤੇ ਕਹਿੰਦੇ ਆਹ ਬੱਝੀਆਂ ਨੇ, ਤੁਸੀਂ ਆਪ ਹੀ ਛਕਾਓ, ਮੈਂ ਤਾਂ ਬੈਠਾ ਵਾਂ ਅੱਜ ਭੁੱਖਾ, ਆਪ ਵੀ ਤੇ ਪਰਿਵਾਰ ਵੀ ਭੁੱਖਾ ਹੈ। ਕਹਿੰਦੇ ਜਿੰਨਾ ਚਿਰ ਤੁਸੀਂ ਆਣ ਕੇ ਛਕੋਗੇ ਨਹੀਂ ਮੈਂ ਨਹੀਂ ਉੱਠਾਂਗਾ। ਤੇ ਠਾਕਰ ਨੂੰ ਆਉਣਾ ਪਿਆ ਸੀ, ਪ੍ਰਮਾਤਮਾ ਨੂੰ ਆਣ ਕੇ ਭੋਗ ਲਵਾਉਣਾ ਪਿਆ ਸੀ, ਛਕਣਾ ਪਿਆ ਸੀ, ਪ੍ਰਗਟ ਹੋ ਗਏ ਸੀ ਮਹਾਰਾਜ। ਇਹ ਦੇਖੋ ਉਹਨੇ ਪ੍ਰਾਪਤੀ ਕਰ ਲਈ ਨਾ ਇੱਕ ਮਿੰਟ 'ਚ, ਭੋਲੇ ਭਾਏ ਉਹਨੂੰ ਮਿਲ ਗਿਆ। ਅਸੀਂ ਚਤਰਾਈ ਕਰਦੇ ਹਾਂ, ਚਤਰ ਬਣਦੇ ਹਾਂ, ਫਿਰ ਕਿੱਥੋਂ ਮਿਲਣਾ ਹੈ? ਜਿਹੜੇ ਭੋਲੇ ਮਨੁੱਖ ਹੁੰਦੇ ਆ ਨਾ, ਜਿਹਨੂੰ ਅਸੀਂ ਪਾਗਲ ਕਹਿ ਦਿੰਦੇ ਆ, ਐਵੇਂ ਹੀ ਨੇ ਯਾਰ ਤੁਰੇ ਫਿਰਦੇ, ਉਹਨਾਂ ਦੇ ਵਿੱਚ ਉਹਦਾ ਵਾਸ ਹੁੰਦਾ, ਵਸਦਾ ਪਿਆਰਿਓ, ਉਹਨਾਂ ਵਿੱਚ ਉਹਨਾਂ ਨੂੰ ਦਿਖ ਜਾਂਦਾ ਤੇ ਸਾਨੂੰ ਪਾਗਲ ਜਾਪਦੇ ਆ। ਆਮ ਦੁਨੀਆ ਉਹਨਾਂ ਨੂੰ ਪਾਗਲ ਸਮਝਦੀ ਹੈ, ਯਾਰ ਐਵੇਂ ਸ਼ਦਾਈ ਤੁਰਿਆ ਫਿਰਦਾ। ਤੇ ਪਿਆਰਿਓ ਭੋਲਿਆਂ ਦੇ ਵਿੱਚ ਉਹਦਾ ਵਾਸ ਹੈ। ਚਤਰ ਮਨੁੱਖ ਉਹਨੂੰ ਪਾ ਨਹੀਂ ਸਕਦਾ, ਚਤਰਾਈਆਂ ਨਾਲ ਅਸੀਂ ਨਹੀਂ ਉਹਨੂੰ ਖੱਟ ਸਕਦੇ। ਮਹਾਰਾਜ ਜੀ ਵੀ ਇੱਥੇ ਬਚਨ ਕਰਦੇ ਹਨ, ਕਹਿੰਦੇ ਭਾਈ ਚਤਰਾਈ ਦੇ ਨਾਲ ਉਹਦੀ ਪ੍ਰਾਪਤੀ ਨਹੀਂ, ਇਹੋ ਮਨ ਉਹਨੂੰ ਸੌਂਪਦੀ ਅੰਤ ਲਾਈਏ ਚਿੱਤ ਮਰਾਰੀ, ਫਿਰ ਉਹ ਮਰਾਰੀ ਦੇ ਨਾਲ ਮਨ ਜੋੜ ਲਈਏ। ਮਾਣ ਨਾ ਕੀਜੇ ਸਰਨ ਪਰੀਜੈ, ਦਰਸ਼ਨ ਕੋ ਬਲਿਹਾਰੀ। ਕਹਿੰਦੇ ਮਾਣ ਛੱਡ ਕੇ ਉਹਦੇ ਦਰਸ਼ਨ ਕਰੀਦੇ ਹਨ, ਉਹਦੇ ਤੋਂ ਉਹ ਫਿਰ ਬਲਿਹਾਰ ਜਾਂਦਾ ਸਤਿਗੁਰੂ ਜੀ। ਗੁਰ ਸੋ ਪ੍ਰਸੰਨ ਮਿਲਨੈ ਵਿਛੁੰਨੇ ਧਨ ਦੇਂਦੀ ਸਾਚ ਸਨੇਹਾ। ਤੇ ਮਹਾਰਾਜ ਜੀ ਕਹਿੰਦੇ ਗੁਰੂ ਜਦੋਂ ਪ੍ਰਸੰਨ ਹੋ ਜਾਂਦਾ, ਗੁਰ ਪ੍ਰਸੰਨ ਪ੍ਰਸੰਨੇ ਮਿਲਨਹਿ ਵਿਛੁੰਨੇ। ਮਹਾਰਾਜ ਜੀ ਕਹਿੰਦੇ ਉਹ ਜਦੋਂ ਪ੍ਰਸੰਨ ਹੋ ਜਾਂਦਾ ਨਾ, ਮਿਲ ਜਾਂਦਾ, ਫਿਰ ਉਹਦਾ ਵਿਛੋੜਾ ਨਹੀਂ ਪੈਂਦਾ। ਧਨ ਦਿੰਦੀ ਸੱਚ ਸੁਨੇਹਾ। ਮਹਾਰਾਜ ਜੀ ਕਹਿੰਦੇ ਉਹ ਸੱਚ ਦਾ ਸੁਨੇਹਾ ਦਿੰਦਾ। ਕਹੋ ਨਾਨਕ ਸੰਤ ਅਨੰਤ ਠਾਕਰ ਕੇ, ਹਰ ਸਿਉ ਕੀਜੇ ਨਹਾ ਮਨ ਐਸਾ ਨੇਹੁ ਕਰਿਓ। ਫਿਰ ਉਹੀ ਪੰਕਤੀ ਦ੍ਰਿੜ ਕਰਾਉਂਦੇ ਨੇ ਮਹਾਰਾਜ, ਸ਼ੁਰੂ ਵਾਲੀ ਪੰਕਤੀ। ਮਹਾਰਾਜ ਜੀ ਕਹਿੰਦੇ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਸਾਡਾ। ਕਹੋ ਨਾਨਕ ਸੰਤ, ਮੈਂ ਨਾਨਕ ਸੰਤ ਉਹਦੇ ਗੀਤ ਗਾਨਾ। ਮਹਾਰਾਜ ਸੰਤ ਤੋਂ ਭਾਵ ਗੀਤ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਉਹਦੀ ਖੁਸ਼ੀ ਦੇ ਗੀਤ ਗਾਣਾ ਕਰਦਾ, ਠਾਕਰ ਦੀ ਖੁਸ਼ੀ ਦੇ। ਅਨੰਤ ਠਾਕਰ ਕੇ ਸੰਤ ਅਨੰਤ ਠਾਕਰ ਕੇ ਹਰ ਸਿਉ ਕੀਜੈ ਨੇਹਾ ਮਨ ਐਸਾ ਨੇਹੁ ਕਰਿਓ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਲ ਇਹੋ ਜਿਹਾ ਨੇਹ ਹੋਣਾ ਚਾਹੀਦਾ ਤੇਰਾ। ਨੇਹੁ ਭਾਵ ਪ੍ਰੇਮ। ਮਹਾਰਾਜ ਜੀ ਕਹਿੰਦੇ ਤੇਰਾ ਇਹੋ ਜਿਹਾ ਨੇਹ ਹੋਣਾ ਚਾਹੀਦਾ, ਉਹਦੇ ਨਾਮ ਦੀ ਤੂੰ ਗੀਤ ਗਾਣਾ ਸਦਾ ਗਾਉਂਦਾ ਰਹਿ ਤੇ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਮਨ ਉਹਦੇ ਚਰਨਾਂ ਵਿੱਚ ਭੇਟਾ ਕਰ ਦੇ ਤੇ ਉਹਦੇ ਦਰਸ਼ਨ ਪਾ ਲਵੇਂਗਾ। ਕੋਈ ਹੋਰ ਢੰਗ ਹੀ ਨਹੀਂ, ਕੋਈ ਤਰੀਕਾ ਹੀ ਨਹੀਂ, ਕੋਈ ਹੋਰ ਸਾਧਨ ਹੀ ਨਹੀਂ ਕਿ ਉਹਦੇ ਦਰਸ਼ਨ ਕਰ ਲਈਏ। ਉਹਦੀ ਬੰਦਗੀ, ਉਹਦਾ ਭਜਨ ਅਤੇ ਸਹਿਜ ਸੰਤੋਖ ਅਤੇ ਮਨ ਉਹਦੇ ਚਰਨਾਂ ਵਿੱਚ ਭੇਟਾ ਕਰ ਦਈਏ। ਮਹਾਰਾਜ ਜੀ ਕਹਿੰਦੇ ਫਿਰ ਉਹਦੀ ਪ੍ਰਾਪਤੀ ਹੈ। ਇਹ ਭਾਈ ਅੱਜ ਦੇ ਸੰਤ ਦੀ ਵਿਚਾਰ ਹੈ। ਦੋ ਪਦ ਇੱਥੇ ਸੰਤ ਦੇ ਸੰਪੂਰਨ ਹੁੰਦੇ ਹਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਭਾਈ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।